ਗੱਲ ਕਰਦਿਆਂ ਪੰਜਾਬ ਦੇ ਜਿਹੜੇ ਸਰਹੱਦੀ ਜ਼ਿਲ੍ਹੇ ਨੇ, ਉਹਨਾਂ ਨੂੰ ਛੱਡ ਅੱਜ ਤੋਂ ਪੰਜਾਬ ਵਿੱਚ ਸਕੂਲ ਤੇ ਕਾਲਜ ਖੋਲ੍ਹਣ ਦਾ ਫੈਸਲਾ ਕੀਤਾ ਗਿਆ ਹੈ। ਯੂਨੀਵਰਸਿਟੀਆਂ ਵੀ ਅੱਜ ਤੋਂ ਖੁੱਲ੍ਹ ਜਾਣਗੀਆਂ। ਭਾਰਤ ਪਾਕਿਸਤਾਨ ਤਣਾਅ ਵਿਚਾਲੇ ਤਮਾਮ ਵਿਦਿਅਕ ਅਦਾਰੇ, ਸਕੂਲ ਕਾਲਜਾਂ ਨੂੰ ਬੰਦ ਰੱਖਣ ਦਾ ਫੈਸਲਾ ਕੀਤਾ ਗਿਆ ਸੀ। ਹਾਲਾਂਕਿ ਇਹ ਫੈਸਲਾ ਸਰਹੱਦੀ ਜ਼ਿਲ੍ਹਿਆਂ ਦੇ ਵਿੱਚ ਜਿਹੜੇ ਸਕੂਲ ਕਾਲਜ ਨੇ, ਵਿਦਿਅਕ ਅਦਾਰੇ ਨੇ, ਉਹਨਾਂ ਤੇ ਹਾਲੇ ਵੀ ਲਾਗੂ ਹੈ। ਇਹਤਿਆਤਨ ਇੱਥੇ ਹਾਲੇ ਉਹਨਾਂ ਤੇ ਇਹ ਜਿਹੜੇ ਸਕੂਲ ਕਾਲਜ ਨੇ ਉਹ ਬੰਦ ਰਹਿਣਗੇ, ਲੇਕਿਨ ਪੰਜਾਬ ਦੇ ਬਾਕੀ ਹਿੱਸਿਆਂ ਵਿੱਚ ਸਕੂਲ ਕਾਲਜ ਹੁਣ ਖੁੱਲਣਗੇ। ਪੰਜਾਬ ਦੇ ਸਿੱਖਿਆ ਵਿਭਾਗ ਨੇ ਇੱਥੇ ਤਮਾਮ ਹੁਕਮ ਜਾਰੀ ਕੀਤੇ ਨੇ। ਅੱਜ ਯੂਨੀਵਰਸਿਟੀਆਂ ਵੀ ਅੱਜ ਤੋਂ, ਸਕੂਲ ਕਾਲਜ ਵੀ ਖੁੱਲ ਰਹੇ ਨੇ। ਸਰਹੱਦੀ ਇਲਾਕੇ ਗੁਰਦਾਸਪੁਰ, ਫਿਰੋਜ਼ਪੁਰ ਤੇ ਤਰਨਤਾਰਨ ਵਿੱਚ ਪਰ ਸਕੂਲ ਕਾਲਜ ਬੰਦ ਨੇ। ਅੰਮ੍ਰਿਤਸਰ, ਫਾਜ਼ਿਲਕਾ ਤੇ ਪਠਾਨਕੋਟ ਵਿੱਚ ਵੀ ਸਕੂਲ ਜਿਹੜੇ ਨੇ ਸਰਹੱਦੀ ਇਲਾਕੇ ਦੇ, ਉਹ ਬੰਦ ਰੱਖਣ ਦਾ ਫੈਸਲਾ ਹਲੇ ਕੀਤਾ ਗਿਆ। ਸੋ ਦੱਸ ਦਈਏ ਕਿ ਇੱਥੇ ਸਰਹੱਦੀ ਇਲਾਕੇ ਗੁਰਦਾਸਪੁਰ, ਫਿਰੋਜ਼ਪੁਰ ਤੇ ਤਰਨਤਾਰਨ ਵਿੱਚ ਸਕੂਲ ਪਰ ਬੰਦ ਨੇ। ਇਹਤਿਆਤਨ ਹਾਲੇ ਉਹ ਫੈਸਲਾ ਹਾਲੇ ਵੀ ਲਾਗੂ ਰਹੇਗਾ, ਲੇਕਿਨ ਪੰਜਾਬ ਦੇ ਹੋਰਨਾਂ ਥਾਵਾਂ ਤੇ ਸਕੂਲ ਕਾਲਜ ਖੋਲ੍ਹਣ ਦਾ ਫੈਸਲਾ ਕੀਤਾ ਗਿਆ ਹੈ। ਸੋ ਫਿਰੋਜ਼ਪੁਰ, ਫਾਜ਼ਿਲਕਾ, ਤਰਨਤਾਰਨ, ਅੰਮ੍ਰਿਤਸਰ, ਗੁਰਦਾਸਪੁਰ, ਪਠਾਨਕੋਟ, ਇੱਥੇ ਸਕੂਲ ਕਾਲਜ, ਵਿਦਿਅਕ ਅਦਾਰੇ ਫਿਲਹਾਲ ਬੰਦ ਰਹਿਣਗੇ। ਮਨਜੋਤ ਸਾਡੇ ਨਾਲ ਇਸ ਵੇਲੇ ਜੁੜੇ ਨੇ। ਮਨਜੋਤ, ਜਿਸ ਤਰ੍ਹਾਂ ਦੇ ਨਾਲ ਹਾਲਾਤ ਬੀਤੇ ਕੁਝ ਦਿਨਾਂ ਵਿੱਚ ਬਣੇ, ਉਸ ਤੋਂ ਬਾਅਦ ਇਹਤਿਆਤਨ ਪੰਜਾਬ ਵਿੱਚ ਤਮਾਮ ਸਕੂਲ ਕਾਲਜ, ਵਿਦਿਅਕ ਅਦਾਰੇ ਬੰਦ ਰੱਖਣ ਦਾ ਫੈਸਲਾ ਕੀਤਾ ਗਿਆ। ਹੁਣ ਜਿਸ ਤਰ੍ਹਾਂ ਦੇ ਨਾਲ ਹਾਲਾਤ ਥੋੜੇ ਸੁਧਰੇ ਨੇ, ਸਿਵਾਏ ਸਰਹੱਦੀ ਖੇਤਰਾਂ ਦੇ ਬਾਕੀ ਥਾਵਾਂ ਤੇ ਹੁਣ ਵਿਦਿਅਕ ਅਦਾਰੇ ਖੁੱਲ੍ਹਣ ਦਾ ਫੈਸਲਾ ਕੀਤਾ ਗਿਆ।
ਆ ਦੇਖੋ ਰਾਧਾ, ਹਾਲਾਂਕਿ ਫਿਰੋਜ਼ਪੁਰ ਦੇ ਵਿੱਚ ਅੱਜ ਵੀ ਜਿਹੜੇ ਅਦਾਰੇ ਨੇ, ਵਿੱਦਿਅਕ ਅਦਾਰੇ ਨੇ, ਖਾਸ ਤੌਰ ਦੇ ਉੱਪਰ ਸਕੂਲ, ਕਾਲਜ ਔਰ ਬਾਕੀ ਪ੍ਰਾਈਵੇਟ ਇੰਸਟੀਚਿਊਟ ਜਿਹੜੇ ਨੇ, ਉਹਨਾਂ ਨੂੰ ਬੰਦ ਰੱਖਣ ਦਾ ਫੈਸਲਾ ਕੀਤਾ ਗਿਆ। ਪਰ ਉੱਥੇ ਹੀ ਜੇਕਰ ਪੂਰੇ ਸ਼ਹਿਰ ਦੀ ਗੱਲ ਕਰੀਏ, ਹਾਲਾਂਕਿ ਜਿਹੜੇ ਹਾਲਾਤ ਨੇ ਕਿਤੇ ਨਾ ਕਿਤੇ ਆਮ ਵਰਗੇ ਹੁੰਦੇ ਜਾ ਰਹੇ ਨੇ। ਔਰ ਮੇਰੇ ਪਿੱਛੇ ਦੀਆਂ ਤਸਵੀਰਾਂ ਜਿਹੜੀਆਂ ਨੇ, ਮੈਂ ਆਪਣੇ ਸਹਿਯੋਗੀ ਜਗਜੀਤ ਨੂੰ ਕਹਾਂਗਾ ਜ਼ਰੂਰ ਦਿਖਾਵੇ, ਕਿਉਂਕਿ ਦੁਕਾਨਾਂ ਜਿਹੜੀਆਂ ਨੇ ਇੱਥੇ ਰਾਧਾ ਖੁੱਲਣੀਆਂ ਸ਼ੁਰੂ ਹੋ ਚੁੱਕੀਆਂ ਨੇ, ਹੋਟਲਸ ਨੇ ਉਹ ਖੁੱਲ੍ਹਣੇ ਸ਼ੁਰੂ ਹੋ ਚੁੱਕੇ ਨੇ ਔਰ ਆਵਾਜਾਈ ਜਿਹੜੀ ਹੈ, ਖਾਸ ਤੌਰ ਦੇ ਉੱਪਰ ਜਿਹੜੀ ਸ਼ਹਿਰੀ ਔਰ ਦਿਹਾਤੀ ਇਲਾਕਿਆਂ ਦੀ ਆਵਾਜਾਈ ਹੈ, ਉਹ ਹੁਣ ਸ਼ੁਰੂ ਹੋ ਚੁੱਕੀ ਹੈ। ਕਿਉਂਕਿ ਜੇਕਰ ਕੱਲ ਰਾਤ ਦਾ ਜ਼ਿਕਰ ਕਰ ਲਈਏ ਤਾਂ ਹਾਲਾਂਕਿ ਸ਼ਾਂਤ ਤਰੀਕੇ ਦੇ ਨਾਲ ਸਾਰਾ ਕੁਝ ਚੱਲਿਆ ਔਰ ਹੁਣ ਸਵੇਰੇ ਲੋਕਾਂ ਦੇ ਵਿੱਚ ਕਿਤੇ ਨਾ ਕਿਤੇ ਫਿਰ ਤੋਂ ਸਹਿਮ ਛੱਡ ਕੇ ਹੌਸਲਾ ਜਿਹੜਾ ਹੈ ਉਹ ਆਇਆ ਔਰ ਹੁਣ ਟ੍ਰੈਫਿਕ ਔਰ ਜਿਹੜੀ ਵਿਵਸਥਾ ਜਿਹੜੀ ਆ ਉਹ ਵੀ ਫਿਲਹਾਲ ਤਾਂ ਠੀਕ ਚੱਲ ਰਹੀ ਹੈ, ਆਵਾਜਾਈ ਠੀਕ ਚੱਲ ਰਹੀ ਹੈ।
ਜੀ।
ਪਰ ਕਿਤੇ ਨਾ ਕਿਤੇ ਲੋਕਾਂ ਇਹ ਦੇਖ ਲਈ ਤਾਂ ਜਿਹੜੀ ਅੱਜ ਮੀਟਿੰਗ ਹੈ ਔਰ ਉਸ ਨੂੰ ਲੈ ਕੇ ਕਿਤੇ ਨਾ ਕਿਤੇ ਲੋਕਾਂ ਦੇ ਵਿੱਚ ਇਹ ਵੀ ਚਾਅ ਹੈ ਕਿ ਸ਼ਾਇਦ ਜਿਹੜਾ ਇਹ ਪੂਰਾ ਘਟਨਾਕ੍ਰਮ ਵਾਪਰ ਰਿਹਾ ਹੈ ਉਹ ਕਿਤੇ ਨਾ ਕਿਤੇ ਹੁਣ ਸਮਾਪਤ ਹੋ ਸਕਦਾ ਹੈ, ਕਿਉਂਕਿ ਇਸੇ ਸ਼ਾਂਤੀ ਦੇ ਚੱਲਦਿਆਂ ਲੋਕ ਜਿਹੜੇ ਨੇ ਉਹ ਸਵੇਰੇ ਦੁਕਾਨਾਂ ਖੋਲ ਰਹੇ ਨੇ, ਕਿਉਂਕਿ ਆਵਾਜਾਈ ਜਿਹੜੀ ਹੈ ਉਹ ਵੀ ਸੁਨਿਸ਼ਚਿਤ ਹੋ ਰਹੀ ਹੈ। ਜਿਹੜੇ ਸ਼ਹਿਰ ਔਰ ਬਾਹਰੀ ਇਲਾਕੇ ਨੇ ਉਹਨਾਂ ਦੇ ਵਿੱਚ ਵੀ ਕਿਤੇ ਨਾ ਕਿਤੇ ਜੇ ਅਸੀਂ ਜ਼ਿਕਰ ਕਰੀਏ ਤਾਂ ਜਿਵੇਂ ਪਹਿਲਾਂ ਦਿਹਾਤੀ ਇਲਾਕਿਆਂ ਦੀ ਅਸੀਂ ਤਸਵੀਰ ਕੱਲ੍ਹ ਦਿਖਾਈ, ਕਿਉਂਕਿ ਬਿਲਕੁਲ ਸਰਹੱਦ ਦੇ ਉੱਤੇ ਲੋਕੀ ਹੁਣ ਖੇਤੀ ਕਰਨ ਜਾ ਰਹੇ ਨੇ, ਕਿਉਂਕਿ ਜਿਹੜੀ ਜਿਹੜੀ ਆਵਾਜਾਈ ਨੂੰ ਲੈ ਕੇ ਜ਼ਿਕਰ ਕਰੀਏ ਤਾਂ ਪਿੰਡਾਂ ਦੇ ਵਿੱਚ ਵੀ ਪਹਿਲਾਂ ਜਿਹੜਾ ਸਹਿਮ ਦਾ ਮਾਹੌਲ ਸੀਗਾ, ਪਿੰਡ ਛੱਡ ਕੇ ਜਾ ਰਹੇ ਸੀਗੇ, ਔਰ ਕੱਲ ਔਰ ਅੱਜ ਦੇ ਵਿੱਚ ਜਿਹੜਾ ਹੈ ਉਸ ਦਾ ਜ਼ਮੀਨ ਅਸਮਾਨ ਦਾ ਫਰਕ ਪਿਆ ਹੈ। ਤਾਂ ਸਕੂਲ ਬੇਸ਼ੱਕ ਬੰਦ ਨੇ, ਪਰ ਦੁਕਾਨਾਂ ਔਰ ਆਵਾਜਾਈ ਜਿਹੜੀ ਹੈ ਉਹ ਸ਼ੁਰੂ ਹੋ ਚੁੱਕੀ ਹੈ, ਪਰ ਜਿਹੜਾ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਸੀ ਉਹ ਕਿਤੇ ਨਾ ਕਿਤੇ ਘਟਿਆ ਹੈ।
ਜੀ
ਔਰ ਅੱਜ ਸ਼ਾਮ ਤੱਕ ਜਿਹੜਾ ਇਹ ਸਾਰੇ ਚੀਜ਼ਾਂ ਜਿਹੜੀਆਂ ਨੇ ਕਿਤੇ ਨਾ ਕਿਤੇ ਇਸ ਬਾਰੇ ਸੁਨਿਸ਼ਚਿਤ ਹੋ ਕੀਤਾ ਜਾ ਸਕਦਾ ਹੈ। ਔਰ ਬੀਤੇ ਦਿਨੀ ਜਦੋਂ ਪਹਿਲਾਂ ਸੀਜ਼ ਫਾਇਰ ਹੋਏ ਸੀਗਾ ਤਾਂ ਫਿਰੋਜ਼ਪੁਰ ਦੇ ਵਿੱਚ ਹੀ ਲੋਕਾਂ ਨੇ ਪਹਿਲਾਂ ਮਠਿਆਈ ਵੰਡੀ ਔਰ ਢੋਲ ਵਜਾ ਕੇ, ਭੰਗੜੇ ਪਾ ਕੇ ਇਸ ਫੈਸਲੇ ਦਾ ਸਵਾਗਤ ਵੀ ਕੀਤਾ ਸੀ। ਲੇਕਿਨ ਕੁਝ ਸਮਾਂ ਬਾਅਦ ਹੀ ਜਿਹੜਾ ਡਰੋਨ ਦੀ ਮੂਵਮੈਂਟ ਹੋਈ ਔਰ ਉਸ ਤੋਂ ਬਾਅਦ ਐਲਓਸੀ ਦੇ ਉੱਤੇ ਫਾਇਰਿੰਗ ਸ਼ੁਰੂ ਹੋਈ, ਪਰ ਕੱਲ ਰਾਤ ਜਿਹੜਾ ਹੈ ਇਹ ਸ਼ਾਂਤੀ ਰਹੀ, ਜਿਸ ਤੋਂ ਬਾਅਦ ਅੱਜ ਸਵੇਰੇ ਹਾਲਾਂਕਿ ਇਸ ਵੇਲੇ ਤੱਕ ਸਾਰੀਆਂ ਦੁਕਾਨਾਂ ਬੰਦ ਹੁੰਦੀਆਂ ਨੇ, ਪਰ ਫਿਰੋਜ਼ਪੁਰ ਸ਼ਹਿਰ ਦਾ ਜ਼ਿਕਰ ਕਰੀਏ ਤਾਂ ਹੁਣ ਵੀ ਇਹ ਦੁਕਾਨਾਂ ਖੁੱਲ੍ਹੀਆਂ ਜਿਹੜੀਆਂ ਨੇ ਉਹ ਸ਼ੁਰੂ ਹੋ ਚੁੱਕੀਆਂ ਨੇ।
ਜੀ
ਜੀ ਰਾਧਾ।
ਜੀ ਜੀ ਬਿਲਕੁਲ, ਇੱਥੇ ਜਿਸ ਤਰ੍ਹਾਂ ਨਾਲ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਹੁਣ ਲੋਕ ਜਿਹੜੇ ਨੇ ਨਾਰਮਲ ਜਿਹੜਾ ਹੈ ਰੂਟੀਨ ਵੱਲ ਵਧਦੇ ਨਜ਼ਰ ਆ ਰਹੇ ਨੇ। ਬਹੁਤ ਬਹੁਤ ਸ਼ੁਕਰੀਆ ਮਨਜੋਤ ਫਿਲਹਾਲ ਦੀ ਸਾਰੀ ਜਾਣਕਾਰੀ ਔਰ ਤਸਵੀਰ ਲਈ। ਫਿਲਹਾਲ ਜਿਹੜੇ ਵਿੱਦਿਅਕ ਅਦਾਰੇ ਨੇ, ਸਿੱਖਿਆ ਸੰਸਥਾਨਾਂ ਨੇ ਸਰਹੱਦੀ ਖੇਤਰ ਦੀਆਂ ਬੰਦ ਨੇ, ਲੇਕਿਨ ਬਾਕੀ ਥਾਵਾਂ ਤੇ ਹੁਣ ਖੁੱਲ ਰਹੇ ਨੇ ਤੇ ਜ਼ਿੰਦਗੀ ਹੁਣ ਥੋੜੀ ਪਟਰੀ ਤੇ ਨਾਰਮਲ ਆ ਰਹੀ ਹੈ।